ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਪੀਐਸ ਟੈਟ ਦੀ ਜੋ ਆਨਸਰ ਕੀ ਜੋ ਜਾਰੀ ਕਰਨ ਦਾ ਟਾਈਮ ਲਗਭਗ ਦੋ ਵੀਕ ਬਾਅਦ ਜੋ ਆਨਸਰ ਕੀ ਇਸ ਦੀ ਆਊਟ ਕਰ ਦਿੱਤੀ ਜਾਏਗੀ ਡਿਪਾਰਟਮੈਂਟ ਵੱਲੋਂ। ਸੋ ਪੰਦਰਾਂ ਦਸੰਬਰ ਤੱਕ ਤੁਸੀਂ ਮੰਨ ਕੇ ਚੱਲੋ ਕਿ ਜੋ ਪੀਐਸ ਟੈਟ ਇੱਕ ਜਾਂ ਦੋ ਦੀ ਆਨਸਰ ਕੀ ਜੋ ਆਊਟ ਕਰ ਦਿੱਤੀ ਜਾਏਗੀ ਡਿਪਾਰਟਮੈਂਟ ਵੱਲੋਂ। ਫਿਰ ਤੁਹਾਨੂੰ ਜੋ Objection ਦਾ ਟਾਈਮ ਦਿੱਤਾ ਜਾਏਗਾ ਉਹਨਾਂ ਵੱਲੋਂ ਕਿ ਤੁਸੀਂ ਜੋ ਤੁਹਾਨੂੰ ਜਿਨ੍ਹਾਂ ਐਮਸੀਕਿਊ 'ਚ ਡਾਊਟ ਲੱਗਦਾ, ਉਹ ਤੁਸੀਂ ਉਹਨਾਂ ਨੂੰ Objection ਕਰ ਸਕਦੇ ਹੋ ਵਿਦ ਪ੍ਰੂਫ। ਤੇ ਜੋ ਰਿਜ਼ਲਟ ਆ, ਇੱਕ ਜਨਵਰੀ ਨੂੰ ਇਸ ਦਾ ਅਨਾਉਂਸ ਕਰ ਦਿੱਤਾ ਜਾਏਗਾ। ਤੇ ਜੋ ਆਲਮੋਸਟ ਤੁਹਾਨੂੰ ਪਤਾ ਹੀ ਹੈ, ਸਾਈਡ ਤੇ ਵੀ ਦਿੱਤਾ ਹੋਇਆ ਕਿ ਇੱਕ ਇੱਕ ਜੋ ਜਨਵਰੀ ਨੂੰ ਇਸ ਦਾ ਰਿਜ਼ਲਟ ਅਨਾਉਂਸ ਕਰ ਦਿੱਤਾ ਜਾਏਗਾ। ਸੋ ਜਲਦੀ ਹੀ ਤੁਹਾਨੂੰ ਆਨਸਰ ਕੀ ਵੀ ਦੇਖਣ ਨੂੰ ਮਿਲੇਗੀ ਪੰਦਰਾਂ ਦਸੰਬਰ ਤੱਕ। ਸੋ ਕੋਈ ਵੀ ਇਸ ਸੰਬੰਧ ਵਿੱਚ ਅਫੀਸ਼ੀਅਲ ਅਪਡੇਟ ਆਉਂਦੀ ਹੈ, ਤੁਹਾਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਸੋ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ।